ਉਹਦੇ ਦੇ ਆ ਲੋ ਖੜੀ ਰਾ ਡਿ ਕਿਉਂ ਨਹੀਂ ਔਰ ਇਹ ਰੋਜ਼ੀ ਦਾ ਨੰਬਰ ਜੀ ਦਾ ਫੋਨ ਦੇ ਦਿੱਤਾ ਸੀ ਤੇ ਔਰ ਮੈਂ ਕਹਾਂ ਤਾ ਕੋਈ ਉਹਦਾ ਨੰਬਰ ਆ ਗਿਆ ਹੈ ਨੰਬਰ ਨੰਬਰ ਕਿਹੜਾ ਨੰਬਰ ਤਾਰੀਖੇ ਹੋ ਆ ਰਿਹਾ ਸਾਡਾ ਹਲਾ ਸੀਰਾ ਬਾਈ ਸੀਰਾ ਔਰ ਉਹ ਤੁਹਾਡੀ ਫੋਟੋ ਵੀ ਕਰਦੇ ਆ ਹਾਂਜੀ ਬਾਈ ਜੀ ਕੀ ਨਾਂ ਤੁਹਾਡਾ ਮੇਰਾ ਨਾ ਬਾਈ ਜੀ ਮੇਰਾ ਨੰਬਰ ਕੋਲ ਪੀਸਿੰਗ ਹੈ ਪੰਡ ਕਿਹੜਾ ਭਾਗੀ ਬੰਦਰਾ ਜੀ ਕੀ ਮਸਲਾ ਤੁਹਾਡੇ ਪੰਡ ਤੋਂ ਡੈਟ ਬੋਕਿੰਗ ਮਿਲੀ ਹੈ ਲੱਗਦਾ ਕਤਲ ਕਰ ਰਿਹਾ ਜਾਂ ਕੀ ਮਸਲਾ ਈ ਇਹਨੇ ਸਾਡੇ ਪਿੰਡੋਂ ਮੁੰਡਾ ਸੀ ਜੀ ਇਹਦਾ ਪਹਿਲਾ ਐਕਸੀਡੈਂਟ ਹੋ ਗਿਆ ਸੀ ਜੀ ਨਾ ਉਹ ਗੱਗੂ ਗੱਗ ਪਹਿਨਦੇ ਪਿੰਡ ਚੋਂ ਜੀ ਪੱਕਾ ਨਾ ਉਹਦਾ ਨਾਲ ਅਮਲੇ ਗਰਸ਼ੇਪਸਿੰਸ ਸੀਗਾ ਜੀ ਹਾਂ ਠੀਕੰਮ ਕਰਦਾ ਸੀ ਉਹ ਦਿਹਾੜੀ ਥੋੜੀ ਕਰਦਾ ਸੀਗਾ ਮੁੰਡਾ ਜੀ ਐਕਸੀਡੈਂਟ ਹੋ ਗਿਆ ਸੀ ਉਹਦਾ ਉਹਦਾ ਨਾਲ ਹੀ ਸੰਸਥਾਨ ਨੇ ਰਲ ਕੇ ਵਧੀਆ ਲਾਇਲੋਏ ਕਰਾਤਾ ਸੀ ਉਹਦਾ ਸੈੱਟ ਹੋ ਗਿਆ ਸੀ ਜੀ ਤੇ ਹੁਣ ਆਹ ਤੇ 8 ਤਰੀਕ ਤੋਂ ਲੈ ਕੇ ਜੀ ਉਹ ਉਹ ਲਾਪਤਾ ਹੋ ਗਿਆ ਸੀ ਜੀ ਸਾਨੂੰ ਐ ਜੀ ਮਨ ਲਾ ਵੀ ਲਾਪਤਾ ਹੋ ਗਿਆ ਦੀ ਪੜਤਾਲ ਪੂਰ ਕਰਦਿਆਂ ਨੂੰ ਵੀ ਸਾਨੂੰ ਜੀ ਪੂਰੀ ਕੱਲ ਸਾਨੂੰ ਡੈੱਡ ਬੋਡੀ ਮਿਲ ਗਈ ਜੀ 8 ਤਰੀਕ ਤੋਂ ਲੈ ਕੇ ਜੀ ਉਹ ਢੱਡੀ ਮਢੀ ਮਿਲ ਗਈ ਸਾਨੂੰ ਜੀ ਤੇ ਸਾਨੂੰ ਸ਼ੱਕ ਮਨ ਲੈ ਇਹਦੇ ਸਾਲਿਆਂ ਦੇ ਸੀਗਾ ਜੀ ਉਹਦੇ ਸਾਲੇ ਨੂੰ ਜਿਹੜਾ ਜੀ ਮਨ ਲੈ ਪੁਲਿਸ ਕੋਲੇ ਗੱਲ ਕਰੀ ਜੀ ਉਹਦੇ ਪੁਲਿਸ ਨੇ ਮਨ ਲੈ ਉਹਨੂੰ ਚੱਕ ਲਿਆਂਦਾ ਸੀਗਾ ਜੀ ਤੇ ਪੁਲਿਸ ਨੇ ਵਧੀਆ ਸਾਡੀ ਪਹਿਲੀ ਗੱਲ ਸੁਣ ਕੇ ਕਿਹਨਾਂ ਉਹ ਸਿੱਖਦਾ ਜਦਵਿੰਦਰ ਸਿੰਘ ਜੀ ਜਦਵਿੰਦਰ ਸਿੰਘ ਨੇ ਸਾਡੀ ਵਧੀਆ ਗੱਲ ਸੁਣੀ ਜੀ ਉਹਨੇ ਮਨ ਲੈ ਸਾਨੂੰ ਕਲੀਅਰ ਵਧੀਆ ਸਾਨੂੰ ਉਹ ਦਵਾਇਆ ਜੀ ਮਤਲਬ ਕਤਲ ਕਰਿਆ ਸਾਲਿਆਂ ਨੇ ਹਾਂ ਜੀ ਕਤਲ ਕਰਿਆ ਹਾਂ ਜੀ ਕੀ ਹੋ ਕਿਉਂ ਕਰਿਆ ਤੇਰਾ ਇਹਦਾ ਨਹੀਂ ਪਤਾ ਜੀ ਉਹਦਾ ਵੀ ਮਨ ਲਾ ਕਨਪਰ ਹੋ ਜੂ ਮ ਬਕਾ ਨੂੰ ਮ ਆਇਆ ਹੋ ਗਿਆ ਵੀ ਮਨ ਲਾ ਉਹਨਾਂ ਨੇ ਕਰਿਆ ਜੀ ਕਰਿਆ ਜੀ ਤੁਹਾਨੂੰ ਜਿਹੜਾ ਸਾਨੂੰ ਸੱਕਤ ਸੀਗਾ ਸਾਡਾ ਯਕੀਨ ਚ ਬਦਲ ਗਿਆ ਜੀ ਅੱਜ ਦਾ ਲਾਭ ਤਾਂ ਲਾਸਟ ਦੇ ਦਿੱਤੀ ਜਿਹਨਾਂ ਨੇ ਉਹਦੇ ਸਾਰੇ ਸਾਨੂੰ ਤਾਂ ਹਸਦਾਲ ਚ ਮਿਲਿਆ ਜੇ ਕਾਰ ਬਈ ਚੱਲੀ ਜਾਂਦੀ ਹੈ ਮਨ ਲਾ ਸਾਨੂੰ ਪੁਲਿਸ ਵਧੀਆ ਸਾਥ ਦੇ ਰਹੀ ਆ ਸਾਨੂੰ ਜੀ ਕੈਮਰੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹਾਂ ਜੀ ਹਾਂਜੀ ਆਈ ਸੀਗੀ ਜੀ ਕਿੱਥੋਂ ਦੀ ਸੀ ਉਹ ਆਪਣੇ ਪਿੰਡ ਦੀ ਸੀਗੀ ਜੀ ਅੱਛਾ ਉਹ ਨਾਲ ਉੱਥੋਂ ਲੈ ਕੇ ਗਈ ਸੀ ਜੀ ਅੱਛਾ ਹਾਂਜੀ ਹੁਣ ਮੰਗ ਕੀ ਕਰਦੇ ਤੁਸੀਂ ਪੁਲਿਸ ਮੰਗ ਤਾਂ ਇਨਸਾਫ ਦੀ ਜੀ ਨੂੰ ਪੁਲਿਸ ਵਧੀਆ ਦੇ ਜਾਂਦੀ ਆ ਸਾਨੂੰ ਯਕੀਨ ਆ ਸਾਨੂੰ ਹਾਂ ਜਿ ਕੋ ਵੀ ਸਾਨੂੰ ਬੜਾ ਇੰਨੀ ਕੋਈ ਕੰਮ ਦੀ ਰੋਡ ਨਿ ਕਰਨ ਵਾਲੇ ਦੇ ਇਹਨੇ ਇਹਦੇ ਦੋ ਕੁੱੜੇ ਨਹੀਂ ਹਾਂਜੀ ਉਹਨਾਂ ਨੇ ਮਤਲਬ ਅਰਦਾਸ ਕਰਕੇ ਮਤਲਬ ਲੋਕਾਂ ਦੇ ਸਾਹਮਣੇ ਉਹ ਸਮਾਜ ਸੇਵੀਆਂ ਕੋਲੋਂ ਮਦਦ ਮੰਗੀ ਸੀ ਹਾਂਜੀ ਹਾਂਜੀ ਮਦਦ ਮੰਗੀ ਸੀ ਵਧੀਆ ਹੋ ਗਿਆ ਸਾਲ ਜੀ ਘਰੇ ਆ ਗਿਆ ਸੀਗਾ ਜੀ ਅੱਛ ਤੁਹੇ ਕੱਲ ਧਰਨਾ ਵੀ ਲਾਇਆ ਸੀ ਨਹੀਂ ਨਹੀਂ ਜੀ ਕੋਈ ਧਰਨੇ ਦੀ ਲੋੜ ਹੀ ਨਹੀਂ ਪਈ ਸਾਨੂੰ ਜੀ ਸਾਡੀ ਪੁਲਿਸ ਨੇ ਗੱਲ ਬਸ ਸੁਣੀ ਆ ਸਾਡੀ ਜੀ ਤੁਸੀਂ ਐਵੇਂ ਕਹਿ ਰਹੇ ਹੋ ਭਾਈ ਸਾਡੀ ਵਧੀਆ ਨੇੜੋ ਕੇ ਗੱਲ ਸੁਣੀ ਆ ਉਹਨਾਂ ਨੇ ਸਾਨੂੰ ਕੋਈ ਲੋੜ ਹੀ ਨਹੀਂ ਪਈ ਜੀ ਕੋਈ ਉਹ ਇੰਨੇ ਲੋੜ ਖਾਨੇ ਇਹ ਵੀ ਆਨੇ ਗੱਲ ਜੀ ਜਦੋਂ ਧਰਨਾ ਦਾ ਫੇਰ ਆਉਂਦਾ ਜਦੋਂ ਉਹਦਾ ਅੱਧੇ ਘੰਟੇ ਘੰਟੇ ਦਾ ਬੰਦਾ ਇੱਥੇ ਮਤਲਬ ਬੁਲਾ ਲੈ ਉਸ ਉਹਨਾਂ ਨੇ ਜੀ ਨੇ ਕਿਤੇ ਮਤਲਬ ਉਹਦੇ ਘਰਾਂ ਵਾਲੀ ਮੈਨੂੰ ਕਿਤੇ ਲੱਗਦੀ ਨਹੀਂ ਇਹ ਤੱਕ ਇਹ ਗੱਲ ਨਹੀਂ ਕਹਿ ਸਕਦੇ ਕੁਝ ਵੀ ਪੁਲਿਸ ਵੈਰੀਫਾਈ ਕਰ ਰਹੀ ਹੈ ਪੁਲਿਸ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਹਾਂ ਹਾਂਜੀ ਭਾਈ ਜੀ ਕੀ ਨ ਕੀ ਮਸਲਾ ਹੋਇਆ ਨੌਜਵਾਨ ਮੁੰਡੇ ਦਾ ਮਸਲਾ ਸਾਨੂੰ ਉਹ ਸਾਡੇ ਮੈਂਬਰ ਸਾਹਿਬ ਸਾਰਾ ਕੁਝ ਦੱਸ ਚੁੱਕੇ ਆ ਜੀ ਕੀ ਮਸਲਾ ਹੋਇਆ ਉਸ ਮਸਲੇ ਵਿੱਚ ਇਹ ਵੀ ਪੁਲਿਸ ਨੇ ਪੂਰਾ ਸਾਥ ਦਿੱਤਾ ਸਾਡਾ ਤੇ ਨਾ ਅਸੀਂ ਕੋਈ ਧਰਨਾ ਲਾਇਆ ਇਥੇ ਕੋਈ ਧਰਨੇ ਦੀ ਲੋੜ ਹੀ ਨਹੀਂ ਬਈ ਸਾਡੇ ਮਟਰ ਕੱਢ ਲਿਆ ਕਤਲ ਹਾਂ ਉਹ ਕੇ ਵੈਰੀ ਵਿੱਚ ਚੱਲ ਰਿਹਾ ਹਾਂ ਉਸ ਕਰ ਰਿਹਾ ਉਹ ਕੱਢ ਲਿਆ ਬਸ ਤੇ ਉਹ ਉਹਦਾ ਸਾਲਾ ਇੱਕ ਕਸਟਡੀ ਦੇ ਵਿੱਚ ਅੱਗੇ ਦੂਸਣ ਦੀ ਭਾਲ ਕਰ ਰਹੇ ਨੇ ਦੇ ਇਹਦੇ ਕਰਾਂ ਅਗਲਾ ਵੀ ਬੇਚਣ ਵਾਲੇ ਨਹੀਂ ਉਹ ਤਾਂ ਨਹੀਂ ਆਪਾਂ ਕਹਿ ਸਕਦੇ ਉਹ ਵੈਰੀਫਾਈ ਕਰ ਰਹੀ ਹੈ ਹਾਂ ਉਹ ਨਹੀਂ ਆਪਾਂ ਕਹਿ ਸਕਦੇ ਉਹ ਪੁਲਸ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਕਿ ਕਿਹਦਾ ਕਿਹਦਾ ਹੱਥ ਇਹਦੇ ਵਿੱਚ ਸੋ ਉਸ 8 7 2025 ਨੂੰ ਇੱਕ ਪਾਗੀਵੰਦਰ ਪਿੰਡ ਤਨਾ ਤਲਵੰਡੀ ਚ ਪੈਂਦਾ ਇਥੋਂ ਇੱਕ ਵਿਅਕਤੀ ਜਿਹੜਾ ਗੁਰਸੇਵ ਸਿੰਘ ਉਰਫ ਗਗੂ ਜਿਹੜਾ ਘਰੋਂ ਚਲਾ ਗਿਆ ਸੀਗਾ ਤੇ ਜਿਹਦੀ ਗਮਸ਼ੁਦਗੀ ਦੀ ਜਿਹੜੀ ਸਾਨੂੰ ਇਤਲਾ ਜਿਹੜੀ ਥਾਣਾ ਤਲਵੰਡੀ ਇਹਦੇ ਘਰਦਿਆਂ ਨੇ ਦਿੱਤੀ ਸੀ ਉਸ ਤੋਂ ਬਾਅਦ ਜਿਹੜਾ ਹੈ ਮਿਤੀ 13 7 25 ਨੂੰ ਇੱਕ ਜਿਹੜੀ ਡੈੱਡ ਬਾਡੀ ਸੰਗਠ ਥਾਣੇ ਦੇ ਵਿੱਚ ਬਰਾਮਦ ਹੋਈ ਸੀਗੀ ਜਿਹੜੀ ਜੇ ਅਣਪਛਾਤੀ ਸੀ ਇਹਨੂੰ 72 ਘੰਟੇ ਰੱਖ ਕੇ ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਕੇ ਤੇ ਉਹਦੇ ਸਬੰਧੀ ਇਤਲਾਹ ਕਰਨ ਤੇ ਉਹਦੇ ਵਾਰਸਾਂ ਨੇ ਉਹਨੂੰ ਪਛਾਣ ਕੇ ਜਿਹੜੇ ਉਹ ਜਿਹੜਾ ਫਿਰ ਉਹਨਾਂ ਨੇ ਇਤਲਾਹ ਕੀਤੀ ਸੀਗੀ ਪੁਲਿਸ ਨੂੰ ਵੀ ਇਹ ਸਾਡੇ ਗੁਰਸੇਵਕ ਸਿੰਘ ਉਰਫ ਗੱਗੂ ਦੀ ਜਿਹੜੀ ਡੈਡ ਬੋਡੀ ਹੈ ਇਸ ਦੇ ਬੇਸ ਤੇ ਕਿਉਂਕਿ ਉਹ ਸਾਡੇ ਕੋਲ ਉਹਦੀ ਮੋਟਲੀ ਇਤਲਾਹ ਸੀ ਦਰਜ ਵਿਉਮਜੁਦਗੀ ਸਬੰਧੀ ਅਸੀਂ ਕਾਰਵਾਈ ਕਰਦੇ ਹੋਏ ਮੁੱਖ ਅਫਸਰ ਖਾਨਾ ਤਲਵੰਡੀ ਤੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਦੇ ਹੋਏ ਇਸ ਵਿਅਕਤੀ ਦੀ ਡੈੱਡ ਬੋਡੀ ਜਿਹੜੀ ਹੈਗੀ ਆ ਉਹਦੇ ਜਿਹੜਾ ਹੈਗਾ ਪੂਰੀ ਪੜਤਾਲ ਕਰਨ ਤੋਂ ਬਾਅਦ ਇਹ ਪਾਇਆ ਵੀ ਇਹ ਜਿਹੜਾ ਹੈਗਾ ਇੱਕ ਜਿਹੜਾ ਬਲਾਈਂਡ ਮਰਡਰ ਸੀਗਾ ਜਿਹੜਾ ਕਿ ਇਹਦੇ ਨਾ ਕੁਝ ਬੰਦੇ ਜਿਹੜੇ ਹੈਗੇ ਆ ਇਹਨੂੰ ਆਪਣੇ ਨਾਲ ਲੈ ਗਏ ਸੀਗੇ ਉਹਨਾਂ ਨੇ ਇਹਦਾ ਮਰਡਰ ਕਰਤਾ ਸੀ ਇਹ ਕਾਂਗਰਮ ਦੇ ਸ਼ਰੀਰ ਇਹਦੇ ਵਿੱਚ ਇਹ ਜਿਹੜੇ ਚਾਰ ਵਿਅਕਤੀ ਹੈ ਇਹਦੇ ਵਿੱਚ ਇੱਕ ਅਮਨ ਸਿੰਘ ਆਮਣਾ ਤੇ ਪੁੱਤਰ ਗਿੰਦਾ ਸਿੰਘ ਵਾਸੀ ਕਲੋ ਸੁਖਪ੍ਰੀਤ ਸਿੰਘ ਪੁੱਤਰ ਦਿਕਸ਼ੀਰ ਸਿੰਘ ਵਾਸੀ ਜੋਧਪੁਰ ਪਾਕਰ ਮੰਨੂ ਸਿੰਘ ਪੁੱਤਰ ਅਕਬਾਲ ਸਿੰਘ ਵਾਸੀ ਜੋਧਪੁਰ ਪਾਕਰ ਤੇ ਇੱਕੇ ਲੇੜੀ ਹੈ ਜਿਹੜੀ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ ਪਤਨੀ ਗੁਰਸੇਵਕ ਸਿੰਘ ਉਰਫ ਗੱਗੂ ਪੁੱਤਰ ਮੇਜਰ ਸਿੰਘ ਵਾਸੀ ਕਲੋਨੀਆ ਭਾਗੀ ਪੱਤਰ ਪਤੀ ਭਾਗੀ ਵੰਦਰ ਇਹ ਅਮਨ ਅਮਨਾ ਸਿੰਘ ਜਿਹੜਾ ਹੈਗਾ ਇਹ ਦਾ ਮ੍ਰਿਤਕ ਦਾ ਸਾਲਾ ਜਿਹੜਾ ਇਹਨੂੰ ਉਸ ਦਿਨ ਦਾ ਲੈ ਕੇ ਗਿਆ ਸੀਗਾ ਕਿ ਰਣਜੀਤ ਵਜਾ ਰਣਜੀਤ ਕੀਆ ਸਰ ਆਪਣੇ ਸਾਲੇ ਨੂੰ ਮਾਰ ਦਾ ਘਰ ਵਾਲੇ ਦੇ ਪਿੱਛੇ ਇਨਵੋਲਵ ਸੀ ਇਹਨੀ ਪੰਪਰਾਵਾਨੀ ਰੱਖੇ ਆ ਵੀ ਜਮਾਈ ਨੂੰ ਮੋੜਲੀ ਤਫਤੀਸ਼ ਚ ਇਹ ਸਾਹਮਣੇ ਆਇਆ ਵੀ ਇਹ ਜਿਹੜਾ ਗੁਰੂ ਸੇਵਕ ਸਿੰਘ ਉਰਫ ਗੱਗੂ ਆ ਇਹਦੇ ਕੁਛ ਦਿਨ ਪਹਿਲਾਂ ਸੱਟਾਂ ਲੱਗੀਆਂ ਸੀਗੀਆਂ ਕਿਸੇ ਕਾਰਨ ਕਰਕੇ ਤੇ ਉਹਦੇ ਚ ਇਹਨਾਂ ਨੇ ਇੱਕ ਪੋਸਟ ਪਾਈ ਸੀਗੀ ਜਿਹਦੇ ਵਿੱਚ ਆਪਣੇ ਆਪ ਨੂੰ ਗਰੀਬ ਦੱਸਦੇ ਹੋਏ ਇਹਨਾਂ ਨੇ ਦਾਨੀ ਸੱਜਣਾ ਨੂੰ ਆਪਣਾ ਫੰਡ ਦੇਣ ਲਈ ਆ ਉਹਦੀ ਮਦਦ ਕਰਨ ਲਈ ਕਿਹਾ ਸੀਗਾ ਜਿਹਦੇ ਵੇਸਤੇ ਜਿਹੜਾ ਅ ਮਤਲਬ ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ ਦੇ ਘਰ ਦੇ ਵਿੱਚ ਕਰੀਬ 3 ਲੱਖ ਰੁਪਏ ਦੇ ਜਾਂ ਉਸ ਤੋਂ ਉੱਪਰ ਜਿਹੜੇ ਜਿਹੜੇ ਮਤਲਬ ਹੋਏ ਸੀਗੇ ਜਮਾ ਹੋਏ ਸੀਗੇ ਪੈਸੇ ਤੇ ਇਹ ਗੁਰਸੇਵਕ ਸਿੰਘ ਕਹਿੰਦਾ ਸੀਗਾ ਵੀ ਮੈਂ ਆਪਣੀ ਘਰ ਵਾਲੀ ਨੂੰ ਇਜਤ ਕਰਦਾ ਸੀ ਵੀ ਮੈਂ ਇਹ ਖਾਤਾ ਖਲਾ ਕੇ ਵੀ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਾਣੇ ਆ ਜਿਹਨੂੰ ਦੇਖਦੇ ਹੋਏ ਜਿਹੜਾ ਹੈ ਇਹਨੇ ਮਨਪ੍ਰੀਤ ਕੌਰ ਨੇ ਆਪਣੇ ਭਰਾ ਹਮਨਾ ਸਿੰਘ ਤੇ ਉਸਦੇ ਕੋ ਸਾਲਾ ਸੋਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਜਿਹੜਾ ਅਮਨੈ ਦਾ ਸਾਲਾ ਤੇ ਇੱਕ ਉਹਦਾ ਦੋਸਤ ਸੀਗਾ ਇਹਨਾਂ ਨਾਲ ਰਲ ਕੇ ਤੇ ਆਪਸ ਵਿੱਚ ਸਾਜ਼ਬਾਜ ਹੋ ਕੇ ਉਹਨੂੰ ਜਿਹੜਾ ਹੈਗਾ ਉਹਦਾ ਕਤਲ ਕਰਤਾ ਸੋ ਸਰ ਜਿਹੜੀ ਪਤਨੀ ਇਸ ਪਤਨੀ ਦਾ ਕੋਈ ਉਹਨੂੰ ਇਨਵੋਲਵਮੈਂਟ ਸੀ ਜਿਹੜੀ ਪਤਨੀ ਹੈ ਨਰਮਾ ਜੋ ਮੋਕਲੂ ਸਿੰਘ ਹਾਂ 120 ਵਿੱਚ ਉਹਨੂੰ ਰੱਖਿਆ ਸੀ ਤੇ ਜਿਹੜੀ ਧਾਰਾ 120 ਦੇ ਵਿੱਚ ਆਂਦੀ ਹੈਗੀ ਆ ਉਹਦੇ ਵਿੱਚ ਰੱਖਿਆ ਹੈ ਅਸੀਂ ਮੈਨਸ ਨਾਲ ਕੋਈ ਬਰਾਮਦੀ ਹੋਈ ਹੈ ਕੋਈ ਰੈਸਟ ਕੀਤੇਗੇ ਬੰਦੇ ਇਦੇ ਵਿੱਚ ਮੁੱਢਲੀ ਤਫ਼ਤੀਸ਼ ਚ ਪਤਾ ਲੱਗਿਆ ਇਹ ਇਹਨੂੰ ਇੱਥੋਂ ਚੜਾ ਕੇ ਜਿਹੜਾ ਭਾਗੀਵੰਦਰ ਤੋਂ ਜਿਹੜਾ ਲੈ ਗਏ ਆਪਣੇ ਨਾਲ ਇੱਕੋ ਮੋਟਰਸਾਈਕਲ ਤੇ ਸੀਗੇ ਤੇ ਉੱਥੇ ਜਾ ਕੇ ਇਹਨਾਂ ਨੇ ਸ਼ਰਾਬ ਵਗੈਰਾ ਤੇ ਹੋਰ ਨਸ਼ਾ ਕੀਤਾ ਨਸ਼ਾ ਕਰਨ ਤੋਂ ਬਾਅਦ ਉਹਨੂੰ ਕੱਲੋ ਵਾਲੀ ਨਹਿਰ ਜਿਹੜੀ ਥਾਣਾ ਮੌੜ ਦੇ ਵਿੱਚ ਪੈਂਦੀ ਆ ਉੱਥੇ ਲਿਜਾ ਕੇ ਉਹਦਾ ਜਿਹੜਾ ਹੈਗਾ ਇਹਨਾਂ ਨੇ ਮਾਰ ਕੇ ਕਤਲ ਕਰਤਾ ਮਾਰੇ ਕੱਲ ਉੱਟਿਆ ਜਾਂ ਕੋਈ ਤੇਜਿਤਕਾਰ ਨੂੰ ਮਾਰਿਆ ਸੀ ਸਥਾਨੀ ਪੇਂਚ ਹਾਂ ਉਹਦੇ ਵਿੱਚ ਉਹਦੀ ਗਰਦਨ ਤੇ ਜਿਹੜੇ ਹੈਗੇ ਆ ਮੈਡੀਕਲ ਰਿਪੋਰਟ ਦੇ ਅਨਸਾਰ ਤੇਜ਼ ਤਿਆਰ ਹਥਿਆਰ ਦੀ ਛੱਟ ਹੈਗੀ ਆ ਉਹ ਵੀ ਅਸੀਂ ਜਿਹੜਾ ਹੈਗਾ ਬਰਾਮਦ ਕਰ ਰਹੇ ਹਾਂ ਕਿੰਨੇ ਲੋਕਾਂ ਦੀ ਗ੍ਰਿਫਤਾਰੀ ਕੀਤੀ ਉਹਦੇ ਵਿੱਚ ਅਸੀਂ ਹਾਲ ਦੀ ਘੜੀ ਤਿੰਨ ਵਿਅਕਤੀ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਆ ਤੇ ਜਿਹਦੇ ਵਿੱਚ ਸੁਪਰੀ ਸਿੰਘ ਤੇ ਮੰਨੂ ਸਿੰਘ ਤੇ ਮਨਪ੍ਰੀਤ ਕੌਰ ਇਹਨਾਂ ਨੂੰ ਅਰੈਸਟ ਕਰ ਲਿਆ ਆ ਅਮਨੇ ਦੀ ਗ੍ਰਿਫਤਾਰੀ ਹਲੇ ਬਾਕੀ ਹੈ ਉਹਨੂੰ ਵੀ ਸਾਨੂੰ ਉਮੀਦ ਆ ਸੀ ਛੇਤੀ ਗ੍ਰਿਫਤਾਰ ਕਰਨਾਂ ਇਹਦਾ ਮਤਲਬ ਜਿਹੜੇ ਦੰਨ ਹੀ ਸੱਚ ਨੇ ਨੇ ਮਾਇਆ ਦਿੱਤੀ ਉਹੀ ਮਤਲਬ ਮੁੱਖ ਵਜ੍ਹਾ ਕਤਲ ਦਾ ਬੰਦੇ ਬਣੇ ਹਾਂ ਜਿਹੜੇ ਉਹ ਪੈਸੇ ਇਕੱਠੇ ਹੋਏ ਸੀਗੇ ਉਹਦੇ ਚ ਇਹ ਦੋਨਾਂ ਦੇ ਮਨ ਚ ਲਾਲਚ ਆ ਗਿਆ ਮਨਪ੍ਰੀਤ ਕੌਰ ਦੇ ਮਨ ਚ ਆਪਣਾ ਲਾਲਚ ਸੀਗਾ ਵੀ ਮੇਰੇ ਕੋਲ ਰਹਿਣ ਪੈਸੇ ਤੇ ਮੈਂ ਆਪਣੇ ਹਿਸਾਬ ਨਾਲ ਖਰਚਾ ਤੇ ਗੁਰਸੇਵਕ ਸਿੰਘ ਦੇ ਮਨ ਚ ਇਹ ਲਾਲਚ ਆ ਗਿਆ ਵੀ ਮੈਨੂੰ ਪੈਸੇ ਆਏ ਆ ਤਾਂ ਵੀ ਮੈਂ ਆਪਣੇ ਹਿਸਾਬ ਨਾਲ ਲੈਣ ਹਾਂ ਗੁਰਸੇਵਕ ਸਿੰਘ ਦੇ ਕੁਝ ਦੇ ਪੈਸੇ ਸਟਾ ਲੱਗੀਆਂ ਸੀ ਉਹ ਅਸੀਂ ਪੜਤਾਲ ਕਰ ਰਹੇ ਹਾਂ ਵੀ ਉਹ ਸਟਾ ਕਿਵੇਂ ਲੱਗੀਆਂ ਸੀਗੀਆਂ ਉਹ ਦੀ ਪੜਤਾਲ ਕਰ ਰਹੇ ਹਾਂ ਅਸੀਂ